ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਜੀ ਸਿੰਪਲ ਕੁੜਤੀ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਵੀ ਆਪਾਂ 16 ਇੰਚ ਇਹਨਾਂ ਦੀ breast ਦੀਆਂ ਸਾਰੀਆਂ ਕਾਟਾਂ, ਤੁਹਾਨੂੰ ਆਪਾਂ ਸਾਰੀਆਂ ਕਾਟਾਂ ਬਾਰੇ ਦੱਸਾਂਗੇ। ਕਈ ਮੇਰੀ ਭੈਣਾਂ ਦੇ ਮੈਸੇਜ ਆਏ ਸੀ ਵੀ 16-17 ਇੰਚ breast ਦੀ ਕਾਟਾਂ ਬਾਰੇ ਦੱਸੋ। ਇਹ ਜੀ ਉਸੇ ਨਾਪ ਦਾ ਹੀ ਸੂਟ ਹੈਗਾ। ਦੇਖੋ ਜੀ, ਇਹਦੀ ਜਿਹੜੀ ਲੈਂਥ ਹੈਗੀ ਉਹ ਆਪਾਂ 40 ਇੰਚ ਤਿਆਰ ਰੱਖਣੀ ਹੈਗੀ। ਇਹ 'ਚ ਬਿਲਕੁਲ ਵੀ ਐਕਸਟਰਾ ਕੱਪੜਾ ਨਹੀਂ ਹੈਗਾ, 43 ਕੁ ਇੰਚ ਕੱਪੜਾ ਹੈਗਾ, ਪੂਰਾ ਪੂਰਾ ਹੀ ਕੱਪੜਾ ਆਪਣਾ। 3 ਇੰਚ ਐਕਸਟਰਾ ਹੈਗਾ, ਵੈਸੇ ਆਪਾਂ 4 ਰੱਖਦੇ ਹੁੰਨੇ ਆ। ਤੇ ਜਿਹੜਾ ਇਹਦਾ ਘੇਰਾ ਜੀ ਉਹ 17 ਇੰਚ ਤਿਆਰ ਕਰਨਾ ਆਪਾਂ। ਆਹ ਦੇਖੋ, ਜਦੋਂ ਆਪਾਂ ਇਹਨਾਂ ਦੇ ਵਿਚਾਲੇ ਨਾ ਪੱਟੀ ਲੱਗੀ ਹੋਈ ਹੈਗੀ, ਪੱਟੀ ਵਾਲੀ, ਮਤਲਬ ਕਿ ਪੱਟੀ ਕੱਪੜੇ ਦੀ ਅਟੈਚ ਕੀਤੀ ਹੋਈ ਆ, ਵਰਕ ਨਹੀਂ ਹੋਇਆ ਹੋਇਆ, ਸਿਲਾਈ ਨਾਲ ਅਟੈਚ ਕੀਤੀ ਹੋਈ ਹੈ। ਦੇਖੋ, ਆਹ ਪੱਟੀ ਦਾ ਆਹ ਸੈਂਟਰ ਹੋ ਗਿਆ, ਹਾਫ ਹੋ ਗਿਆ ਆਹ ਵਾਲਾ ਪੱਟੀ ਦਾ। ਆਪਾਂ 17 ਇੰਚ ਕਰਨਾ ਗਾ ਘੇਰਾ ਰੈਡੀ। ਦੇਖੋ, 17 ਇੰਚ ਇੱਥੇ ਆ ਗਿਆ। ਆਪਾਂ ਘੇਰੇ ਦਾ ਪੱਟੀ ਕੋਲੇ ਨਿਸ਼ਾਨ ਲਾ ਕੇ ਦੱਸਾਂਗੇ। ਦੇਖੋ, ਆਹ ਵਾਲਾ ਕੱਪੜਾ ਬਚਦਾ, ਇਹਨੂੰ ਜਦੋਂ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ ਤਾਂ ਇਹ ਇੰਨਾ ਕੁ ਹੋਊਗਾ। ਇਹਦੇ ਉੱਤੋਂ ਬਾਹਾਂ ਦੀ ਕਟਿੰਗ ਨਹੀਂ ਹੋਣੀ ਹੈਗੀ। ਇਸ ਕਰਕੇ ਇਹਦਾ ਸੋਲੂਸ਼ਨ ਕੀ ਹੈਗਾ, ਇਹ ਵਰਕ ਨਹੀਂ ਹੋਇਆ ਹੋਇਆ, ਪਰ ਪੱਟੀ ਸਿਰਫ ਆਪਣੀ ਇਹਨਾਂ ਦੀ ਸਿਲਾਈ ਦੇ ਨਾਲ ਅਟੈਚ ਕੀਤੀ ਹੋਈ ਹੈ। ਜੇ ਐਦਾਂ ਦਾ ਸੂਟ ਹੋਵੇ ਤੁਹਾਡੇ ਕੋਲੇ, ਉਹਦੀਆਂ ਬਾਹਾਂ 'ਚ ਜੋੜ ਪੈਂਦਾ ਹੋਵੇ, ਤਾਂ ਉਹਦਾ ਹੱਲ ਇਹ ਹੈ ਵੀ ਇਹ ਪੱਟੀ ਨੂੰ ਉਧੇੜ ਲਓ। ਹੁਣ ਆਪਾਂ ਤੁਹਾਨੂੰ ਪੱਟੀ ਉਧੇੜ ਕੇ ਦਿਖਾਉਣੇ ਆਂਗੇ। ਆਹ ਦੇਖੋ ਜੀ, ਆਹ ਪੱਟੀ ਸਿਲਾਈ ਦੇ ਨਾਲ ਇਹਦੇ ਨਾਲ ਅਟੈਚ ਕੀਤੀ ਹੋਈ ਸੀਗੀ, ਪੱਟੀ ਆਪਾਂ ਉਧੇੜਤੀ। ਹੁਣ ਆਪਾਂ ਪੱਟੀ ਕਟਿੰਗ ਕਰਨ ਤੋਂ ਬਾਅਦ ਸਿਲਾਈ ਕਰਨ ਟਾਈਮ ਆਪਾਂ ਪੱਟੀ ਇਹਦੇ ਨਾਲ ਅਟੈਚ ਕਰਾਂਗੇ। ਹੁਣ ਆਪਾਂ ਕੁੜਤੀ ਦੀ ਕਟਿੰਗ ਕਰਾਂਗੇ। ਹੁਣ ਆਪਾਂ ਇੱਕ ਸਾਈਡ ਤੋਂ ਕੁੜਤੀ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਕਮੀਜ਼ ਨੂੰ ਉਲਟਾ ਕਰ ਲੈਣਾ ਗਾ। ਦੇਖੋ ਜੀ, ਦੂਸਰੀ ਗੱਲ ਦੇਖੋ, ਆਪਾਂ ਪੱਟੀ ਅਲੱਗ ਕਰ ਲਈ। ਹੁਣ ਅੱਜ ਜਿਹੜਾ ਇਹਦਾ ਪ੍ਰਿੰਟ ਹੈਗਾ, ਅੱਗੇ ਆਪਾਂ ਸੂਟ ਕੱਟੇ ਸੀ, ਉਹ ਘੁਲਮਾ ਮਿਲਮਾ ਪ੍ਰਿੰਟ ਹੁੰਦਾ ਵੀ ਕਿੱਧਰ ਨੂੰ ਮਰਜ਼ੀ ਕਮੀਜ਼ ਦੀ ਕਟਿੰਗ ਕਰ ਲਓ। ਜਿਹੜਾ ਇਹਦਾ ਪ੍ਰਿੰਟ ਹੈ ਸਾਰਾ ਉੱਪਰ ਨੂੰ ਜਾਂਦਾ। ਇਹਦੇ ਲਈ ਆਪਾਂ ਕੀ ਕਰਨਾ ਗਾ, ਜੇ ਆਪਾਂ ਇਦਾਂ ਸਿੱਧਾ ਹੀ ਕਟਿੰਗ ਕਰ ਲਈ ਕਮੀਜ਼ ਦੀ, ਤਾਂ ਇੱਕ ਵਾਲਾ ਪੱਲੇ ਦੇ ਜਿਹੜੇ ਫੁੱਲ ਨੇ ਉਹ ਸਹੀ ਹੋਣਗੇ, ਦੂਸਰੇ ਦੇ ਉਲਟ ਹੋ ਜਾਣਗੇ। ਇਹਦੇ ਲਈ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜੀ ਇਹਨੂੰ ਇਦਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਆਹ ਦੇਖੋ ਜੀ, ਇਹ ਸੂਟ ਦੇ ਵਿੱਚ ਨਾ ਕਾਣ ਆ। ਦੇਖੋ ਇਹ ਪੱਲੇ ਕਿਵੇਂ ਇੱਥੋਂ ਆਪਾਂ ਬਿਲਕੁਲ ਸਹੀ ਫੜਿਆ ਹੋਇਆ, ਇਧਰੋਂ ਵੀ ਦੇਖੋ ਜੀ ਕਿੰਨਾ ਫਰਕ ਆਗਾ, ਤੇ ਇਧਰੋਂ ਉਲਟਾ ਪਾਸੇ ਕਰਕੇ ਦਿਖਾਉਣੇ ਆ, ਦੇਖੋ ਜੀ ਇੱਧਰ ਵੀ ਫਰਕ ਆ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਸਾਡੇ ਜਦੋਂ ਅਸੀਂ ਕਮੀਜ਼ ਨੂੰ ਸਟਿਚ ਕਰ ਲੈਂਦੇ ਆ ਵੀ ਸਾਡੇ ਪੱਲੇ ਘੁੰਮ ਜਾਂਦੇ ਨੇ। ਦੇਖੋ ਜੀ, ਉਹਦਾ ਰੀਜ਼ਨ ਇਹੀ ਹੁੰਦਾ ਵਾ। ਦੇਖੋ, ਆਹ ਤੁਹਾਨੂੰ ਕਾਣ ਦਿਖ ਰਿਹਾ। ਹੁਣ ਆਪਾਂ ਕਾਣ ਕੱਢਣਾ ਦੱਸਣਾ ਵੀ ਕੱਢਣਾ ਕਿੱਦਾਂ। ਦੇਖੋ, ਆਹ ਉੱਪਰੋਂ ਜਿੱਥੋਂ ਮੇਰਾ ਕਮੀਜ਼ ਫੜਿਆ ਹੋਇਆ, ਇੱਥੋਂ ਹੀ ਫੜ ਕੇ ਰੱਖਣਾ। ਇਹ ਜਦੋਂ ਆਪਣੇ ਪੱਲੇ ਸਿੱਧੇ ਹੋ ਜਾਣਗੇ, ਆਪਾਂ ਇੱਥੋਂ ਹਿਲਾਈ ਜਾਣਾ। ਦੇਖੋ, ਆਹ ਕਮੀਜ਼ ਨੂੰ ਦੇਖੋ, ਇੰਨਾ ਕੁ ਫਰਕ ਰਹਿ ਗਿਆ।
ਹੁਣ ਦੇਖੋ ਹਲਕਾ ਜਿਹਾ ਰਹਿ ਗਿਆ, ਆਪਾਂ ਉੱਪਰੋਂ ਕੱਪੜੇ ਨੂੰ ਨੀਚੇ ਨੂੰ ਕਰ ਕਰ ਸੈੱਟ ਕਰੀ ਜਾਣਾ। ਜਦੋਂ ਸੈੱਟ ਹੋ ਗਿਆ, ਸੈੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਏਦਾਂ ਵਸਾ ਲੈਣਾ। ਵਸਾਉਣ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਗਾ, ਸੈੱਟ ਕਰਨ ਤੋਂ ਬਾਅਦ ਜੀ ਆਪਾਂ ਏਦਾਂ ਇਹਨੂੰ ਵਸਾ ਲੈਣਾ। ਵਸਾਉਣ ਤੋਂ ਬਾਅਦ ਜਿਹੜਾ ਉੱਚਾ ਨੀਵਾਂ ਗਾ, ਇਹ ਸਾਰੀ ਆਪਾਂ ਇਹਦੀ ਕਟਿੰਗ ਕਰ ਦੇਣੀ ਹੈਗੀ ਇਸ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਜਿਹੜਾ ਆਪਣਾ ਕੱਪੜਾ ਗਾ ਉਹ ਬਿਲਕੁਲ ਸਿੱਧਾ ਹੋ ਜਾਊਗਾ। ਆ ਦੇਖੋ ਜੀ, ਇੱਥੋਂ ਕੱਪੜਾ ਘੱਟ ਆਗਾ। ਆ ਦੇਖੋ, ਇੱਥੋਂ ਕੱਪੜਾ ਜ਼ਿਆਦਾ, ਇੱਥੋਂ ਘੱਟ ਸੀਗਾ, ਇੱਥੋਂ ਜ਼ਿਆਦਾ ਗਾ। ਇਹ ਜਿਹੜਾ ਆਪਣਾ ਕਾਣ ਆ ਕੱਪੜੇ ਦਾ ਨਿਕਲ ਗਿਆ। ਹੁਣ ਆਪਾਂ ਤੁਹਾਨੂੰ ਦੁਬਾਰਾ ਇਹ ਕੱਪੜਾ ਚੱਕ ਕੇ ਦਿਖਾਉਣੇ ਆਗੇ। ਦੇਖੋ ਇਸ ਤਰ੍ਹਾਂ। ਹੁਣ ਇਹਦੇ ਜਿਹੜੇ ਆਲੇ ਦੁਆਲੇ ਵਾਲੇ ਆ ਕੰਨੀਆਂ ਨੇ, ਦੇਖੋ ਹੁਣ ਉਹ ਵਿੰਗੀਆਂ ਟੇਢੀਆਂ ਨਹੀਂ ਹੈਗੀਆਂ। ਇਹ ਜਦੋਂ ਆਪਣਾ ਘੇਰਾ ਘੁੰਮ ਜਾਂਦਾ, ਦੇਖੋ ਜੀ, ਉਹਦੇ ਵਿੱਚ ਸਾਈਡ ਸਿਲਾਈ ਦਾ ਕੋਈ ਵੀ ਕਾਰਨ ਨਹੀਂ ਹੁੰਦਾ ਹੈਗਾ, ਬਸ ਇਹੀ ਰੀਜ਼ਨ ਹੁੰਦਾ ਆਪਣੇ ਘੇਰੇ ਘੁੰਮਣ ਦਾ। ਕਾਣ ਕੱਢਣ ਤੋਂ ਬਾਅਦ ਜੀ ਆਪਾਂ ਇਹਨਾਂ ਦੋਵਾਂ ਨੂੰ ਅਲੱਗ ਕਰ ਲੈਣਾ ਗਾ। ਪ੍ਰਿੰਟਡ ਸੂਟ ਵਿੱਚ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੁੰਦਾ, ਕਈ ਵਾਰੀ ਜਿਹੜੇ ਨਾ ਫੁੱਲ ਹੁੰਦੇ ਨੇ ਉਹ ਸਾਰੇ ਇੱਕ ਸਾਈਡ ਨੂੰ ਹੁੰਦੇ ਨੇ। ਜੇ ਆਪਾਂ ਇਦਾਂ ਡਾਇਰੈਕਟਲੀ ਕਟਿੰਗ ਕਰ ਦਾਂਗੇ ਤਾਂ ਇੱਕ ਪੱਲੇ ਦੇ ਫੁੱਲ ਸਿੱਧੇ ਹੋਣਗੇ, ਦੂਸਰੇ ਦੇ ਉਲਟ ਹੋਣਗੇ। ਹੁਣ ਆਹ ਦੇਖੋ, ਆਪਾਂ ਇਹਨਾਂ ਦੀ ਕਟਿੰਗ ਕਰ ਲਈ। ਕਟਿੰਗ ਕਰਨ ਤੋਂ ਬਾਅਦ ਦੇਖੋ, ਆਹ ਫੁੱਲ ਉੱਪਰ ਨੂੰ ਜਾਂਦੇ ਨੇ ਤੇ ਆਹ ਦੂਸਰੇ ਵੀ ਉੱਪਰ ਨੂੰ ਹੀ ਜਾਣ, ਆਪਾਂ ਇਸ ਤਰ੍ਹਾਂ ਕਰਕੇ ਵਸਾ ਲੈਣੇ ਨੇ। ਆ ਲਓ ਜੀ, ਇਸ ਤਰ੍ਹਾਂ ਇਹ ਗੱਲ ਦਾ ਜ਼ਰੂਰ ਧਿਆਨ ਰੱਖੀਦਾ ਹੁੰਦਾ ਜੀ, ਪ੍ਰਿੰਟਡ ਸੂਟ 'ਚ ਜਾਂ ਕੋਈ ਚੈੱਕ ਵਾਲਾ ਸੂਟ ਹੋਵੇ, ਉਹਦੇ ਵਿੱਚ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਦੇਖੋ ਜੀ, ਜਿਹੜੀ ਇਹ ਕੁੜਤੀ ਸੀਗੀ ਆਪਾਂ 40 ਇੰਚ ਤਿਆਰ ਰੱਖਣੀ ਸੀ। ਇਹ ਕੱਪੜੇ 'ਚ ਸੀਗਾ ਕਾਣ, ਕਾਣ ਕਰਕੇ ਦੇਖੋ ਤਕਰੀਬਨ 1-1.5 ਇੰਚ ਕੱਪੜਾ ਘਟ ਗਿਆ। ਆਪਾਂ ਜਿਹੜੀ ਕੁੜਤੀ ਹੈਗੀ ਉਹ 39 ਇੰਚ ਤਿਆਰ ਰੱਖਾਂਗੇ। 3 ਇੰਚ ਨੀਚੇ ਨੂੰ ਆਪਾਂ ਤਰਪਾਈ ਵਾਸਤੇ ਤੇ ਜਿਹੜੀ ਉੱਪਰ ਕਾਟ ਪੈਂਦੀ ਹੁੰਦੀ ਹੈ ਉਹਦੇ ਵਾਸਤੇ ਛੱਡਤਾ। ਕੁੜਤੀ ਰੱਖਣੀ ਸੀ ਆਪਾਂ ਇਹ 40 ਇੰਚ ਤਿਆਰ, ਹੁਣ ਆਪਾਂ ਇਹ ਰੱਖਾਂਗੇ 39, ਕਿਉਂਕਿ ਕੱਪੜਾ ਜੀ ਬਹੁਤ ਹੀ ਪੂਰਾ ਪੂਰਾ ਸੀਗਾ, ਦੂਸਰੀ ਕੱਪੜੇ ਦੇ ਵਿੱਚ ਕਾਣ ਸੀਗਾ। 39 ਇੰਚ ਤੇ ਨਿਸ਼ਾਨੀ ਲਾ ਲਈ। 39 ਇੰਚ ਤੇ ਜੀ ਆਪਾਂ ਇੱਧਰਲੇ ਪਾਸੇ ਲਾ ਲੈਣੀ ਆ। ਇੱਥੇ ਤੱਕ ਆਪਾਂ ਕੁੜਤੀ ਰੈਡੀ ਰੱਖਣੀ ਆ, ਆਪਣਾ ਤਰਪਾਈ ਵਾਸਤੇ ਆ। ਸਿਰਫ ਤੁਹਾਨੂੰ ਨਿਸ਼ਾਨੀ ਲਾ ਕੇ ਦਿਖਾਉਣੀ ਹੈ, ਇਹਦੇ ਵਿੱਚ ਐਕਸਟਰਾ ਕੱਪੜੇ ਦੀ ਆਪਾਂ ਕੋਈ ਕਟਿੰਗ ਨਹੀਂ ਕਰਨੀ ਹੈਗੀ। ਜਿਹੜਾ ਆਪਣਾ ਘੇਰਾ ਗਾ ਆਪਾਂ ਰੱਖਣਾ ਜੀ 17 ਇੰਚ ਤਿਆਰ। 17 ਇੰਚ ਤਿਆਰ ਰੱਖਣਾ ਆਪਾਂ, 4 ਇੰਚ ਐਕਸਟਰਾ ਰੱਖਾਂਗੇ। 1, 2, 3, 4। ਆਪਾਂ ਕਟਿੰਗ ਕਰਾਂਗੇ ਜੀ 21 ਇੰਚ ਤੇ। ਆ ਦੇਖੋ, ਇੱਥੇ 21 ਇੰਚ ਤੇ ਨਿਸ਼ਾਨੀ ਲਾਤੀ। ਐਸੇ ਤਰ੍ਹਾਂ ਹੀ ਜੀ 21 ਇੰਚ ਤੇ ਆਪਾਂ ਇੱਧਰ ਲਾ ਦੇਣੀ ਆ।
ਇਹਨਾਂ ਨੂੰ ਆਪਾਂ ਇੱਦਾਂ ਇੰਚੀ ਟੇਪ ਜਾਂ ਸਕੇਲ ਰੱਖ ਕੇ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਇਹਦੀ ਕਰ ਦੇਣੀ ਹੈ ਜੀ ਕਟਿੰਗ। ਹੁਣ ਆਪਾਂ ਜੀ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਚਾਰ ਤਹਿਆਂ 'ਚ। ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਨ ਤੋਂ ਬਾਅਦ ਮੈਂ ਦੇਖੋ ਇਦਾਂ ਫੋਲਡ ਕਰ ਲਿਆ। ਦੇਖੋ ਜੀ, ਜਿਹੜਾ ਫੁੱਲਾਂ ਵਾਲਾ ਸੂਟ ਹੁੰਦਾ ਨਾ, ਉਹਦਾ ਕਾਣ ਨਿਕਲ ਜਾਂਦਾ ਹੁੰਦਾ। ਕਈ ਵਾਰੀ ਨਾ ਚੈੱਕ 'ਚ ਕਾਣ ਹੁੰਦਾ, ਜਿਹੜਾ ਪ੍ਰਿੰਟਡ ਚੈੱਕ 'ਚ ਹੁੰਦਾ ਵੀ ਚੈੱਕ ਬਣਿਆ ਹੁੰਦਾ ਜਾਂ ਟਰਾਈਐਂਗਲ ਸ਼ੇਪ 'ਚ ਡਿਜ਼ਾਈਨ ਬਣੇ ਹੁੰਦੇ ਆ, ਜਦੋਂ ਆਪਾਂ ਉਹਦਾ ਕਾਣ ਕੱਢਦੇ ਆ ਤਾਂ ਉਹ ਸਹੀ ਨਹੀਂ ਆਉਂਦਾ ਹੁੰਦਾ। ਜਿਹੜਾ ਚੈੱਕ ਵਾਲਾ ਡਿਜ਼ਾਈਨ ਹੁੰਦਾ ਜੀ, ਉਹ ਬਿਲਕੁਲ ਖਰਾਬ ਹੋ ਜਾਂਦਾ ਹੈਗਾ। ਪ੍ਰਿੰਟਡ ਸੂਟਾਂ ਦਾ ਜਿਹੜਾ ਕਾਣ ਆ ਉਹ ਬਹੁਤ ਜਾਂ ਪ੍ਰਿੰਟਡ ਜਾਂ ਪਲੇਨ ਦਾ ਸਹੀ ਨਿਕਲ ਜਾਂਦਾ ਹੁੰਦਾ। ਹੁਣ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾ ਗਾ। ਤੀਰਾ ਰੱਖਾਂਗੇ ਜੀ 6 ਇੰਚ। ਇੱਕ ਦੇਖੋ ਜੀ, ਮੇਰੀ ਭੈਣ ਦਾ ਮੈਸੇਜ ਆਇਆ ਸੀ, ਦੀਦੀ ਵੀ ਤੁਸੀਂ 6 ਇੰਚ ਤੀਰਾ ਹੀ ਕਿਉਂ ਰੱਖਿਆ? ਤੀਰਾ ਦੇਖੋ ਜੀ, ਤਕਰੀਬਨ ਹਰੇਕ ਸੂਟ 'ਚ 6.5 ਇੰਚ ਦੀ ਆਮ ਕਟਿੰਗ ਹੁੰਦੀ ਹੈਗੀ, ਪਰ ਜਿਹੜੀ ਤੀਰੇ ਦੀ ਕਟਿੰਗ ਆ, ਆਪਾਂ ਆਪਣੇ ਨਾ ਸ਼ੋਲਡਰਸ ਮਤਲਬ ਮੋਢੇ ਨਾਪ ਕੇ ਰੱਖਦੇ ਹੁੰਨੇ ਆਂਗੇ। ਜਿੱਦਾਂ ਆਪਾਂ ਆਪਣੀ ਗਰਦਨ ਦੇ ਨੀਚੇ ਇੰਚੀ ਟੇਪ ਰੱਖਣਾ ਹੁੰਦਾ, ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ ਜਿੰਨਾ ਆਉਂਦਾ ਉਹਦੇ ਵਿੱਚੋਂ ਆਪਾਂ 2 ਇੰਚ ਘਟਾ ਦਿਓ। ਆਪਣਾ ਜਿੱਦਾਂ ਮੇਰਾ 14 ਆਇਆ ਜੀ, 14 ਚ 2 ਇੰਚ ਘਟਾ ਤਾਂ 12 ਹੋ ਗਿਆ। ਅੱਧਾ ਇੰਚ ਆਪਾਂ ਐਕਸਟਰਾ ਕਟਿੰਗ ਕਰੀਦੀ ਹੁੰਦੀ ਆ ਸਿਲਾਈ ਵਗੈਰਾ ਵਾਸਤੇ, ਮਤਲਬ 6.5 ਇੰਚ ਤੇ ਆਪਾਂ ਆਮ ਤੀਰੇ ਦੀ ਕਟਿੰਗ ਕਰਦੇ ਆਂਗੇ। ਕਈ ਮੇਰੀਆਂ ਭੈਣਾਂ ਪਤਲੀਆਂ ਹੁੰਦੀਆਂ ਨੇ, ਪਰ ਜਿਹੜੇ ਉਹਨਾਂ ਦੇ ਸ਼ੋਲਡਰਸ ਹੁੰਦੇ ਨੇ ਉਹ ਭਾਰੇ ਹੁੰਦੇ ਨੇ, ਕਿਉਂਕਿ ਸਰੀਰ ਭਾਰਾ ਜਾਂ ਪਤਲਾ ਹੋਣ ਦੇ ਨਾਲ ਆਪਣੇ ਮੋਰਾਂ ਦਾ ਸ਼ੋਲਡਰਸ ਦਾ ਕੋਈ ਨਹੀਂ ਹੁੰਦਾ। ਕਈ ਭੈਣਾਂ ਪਤਲੀਆਂ ਹੁੰਦੀਆਂ ਨੇ, ਉਹਨਾਂ ਦੇ ਸ਼ੋਲਡਰਸ ਭਾਰੇ ਹੁੰਦੇ ਨੇ, ਜਾਂ ਕਈ ਸਰੀਰ ਭਾਰੇ ਹੁੰਦੇ ਨੇ, ਪਰ ਜਿਹੜੇ ਉਹਨਾਂ ਦਾ ਸ਼ੋਲਡਰਸ ਹੁੰਦੇ ਨੇ ਉਹ ਆਮ ਤਕਰੀਬਨ 6.5 ਇੰਚ ਤੇ ਕਟਿੰਗ ਹੁੰਦੀ ਹੈਗੀ। ਆਹ ਦੇਖੋ ਜੀ, ਹੁਣ ਆਪਾਂ 6 ਇੰਚ ਤੇ ਨਿਸ਼ਾਨੀ ਲਾਈ ਹੈਗੀ ਤੇ ਨੀਚੇ ਨੂੰ ਆਪਾਂ ਮੋਢੇ ਦੀ ਕਟਿੰਗ ਕਰਨੀ ਆ 7 ਇੰਚ ਤੇ। ਆ ਜਿੱਥੋਂ ਆਪਾਂ 6 ਲਾਈ ਆ, ਇੱਥੋਂ ਆਪਾਂ 5.5, ਅੱਧਾ ਇੰਚ ਘਟਾ ਕੇ ਲਾਵਾਂਗੇ ਇਸ ਤਰ੍ਹਾਂ।
ਹੁਣ ਆਪਾਂ ਜੀ ਕਾਟ ਪਾਉਣੀ ਹੈਗੀ। ਫਰੰਟ ਵਾਲੀ ਕਾਟ ਮੈਂ ਹਰ ਇੱਕ ਨਾਪ 'ਚ 1 ਇੰਚ ਤੇ ਪਾਉਣੀ ਹੁੰਦੀ ਆ ਤੇ ਜਿਹੜੀ 2 ਵਾਲੀ ਆ, ਪਿੱਛੇ ਵਾਲੀ ਆ, ਉਹ ਆਪਾਂ 2 ਇੰਚ ਤੇ ਪਾਉਣੀ ਹੈਗੀ। ਆ ਦੇਖੋ, 1 ਇੰਚ ਤੇ ਆ, 2 ਇੰਚ ਤੇ ਆ। ਹੁਣ ਆਪਾਂ ਜੀ ਚੈਸਟ ਆ ਗਈ ਇਹਨਾਂ ਦੀ 16 ਇੰਚ। ਹਾਂਜੀ, ਚੈਸਟ ਆ ਇਹਨਾਂ ਦੀ 16 ਇੰਚ। ਆਪਾਂ ਇਹਦੇ ਵਿੱਚ ਕੁਝ ਵੀ ਵਧਾ ਘਟਾ ਕੇ ਨਹੀਂ ਰੱਖਣਾ। ਆਪਾਂ 16 ਦਾ ਅੱਧ ਹੋ ਗਿਆ 8, ਆਪਾਂ 8 ਇੰਚ ਤੇ ਨਿਸ਼ਾਨੀ ਲਾ ਲੈਣੀ ਹੈਗੀ। 8 ਇੰਚ ਤੇ ਨਿਸ਼ਾਨੀ ਲਾ ਲਈ ਤੇ ਇਹ ਹੋ ਗਿਆ ਜੀ 2.5 ਇੰਚ, 2.5 ਦਾ ਆਪਾਂ ਹਾਫ ਕਰ ਲੈਣਾ। ਆ ਗਿਆ ਜੀ ਹਾਫ। ਜਿੰਨਾ ਇਹ ਆਇਆ ਉਨੀ ਹੀ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਆ। ਤੇ ਜਿਹੜੀ ਪਿਛਲੀ ਕਾਟ ਆ, ਇਹ ਪਾਵਾਂਗੇ ਜੀ ਆਪਾਂ 4.5 ਇੰਚ ਤੇ। ਹੁਣ ਆਪਾਂ ਦੇਣੀ ਆ ਜੀ ਇਹਨਾਂ ਨੂੰ ਗਲਾਈ। ਆ ਲਓ ਜੀ, ਆ ਪਿਛਲੇ ਮੋਢੇ ਦੀ ਕਾਟ ਹੋ ਗਈ ਤੇ ਆਹ ਵਾਲੀ ਹੋ ਗਈ ਜੀ ਫਰੰਟ ਵਾਲੇ ਮੋਢੇ ਦੀ ਕਾਟ। ਦੇਖੋ ਜੀ, ਆਪਣੀਆਂ ਕਾਟਾਂ ਬਿਲਕੁਲ ਗੋਲ ਪਈਆਂ ਹੋਣਗੀਆਂ, ਸਹੀ ਪਈਆਂ ਹੋਣਗੀਆਂ, ਕਦੇ ਵੀ ਆਪਣੇ ਮੋਢੇ 'ਚ ਝੋਲ ਨਹੀਂ ਪਊਗਾ, ਬਾਹਾਂ 'ਚ ਵਲ ਨਹੀਂ ਪੈਣਗੇ। ਤੇ ਅੱਧੇ ਇੰਚ ਦੀ ਆਪਾਂ ਕਾਟ ਪਾਉਣੀ ਆ ਜੀ ਇੱਥੇ। ਹੁਣ ਆਪਾਂ ਜੀ ਦੇਖੋ ਸਾਈਡ ਸਿਲਾਈ ਰੱਖਣੀ ਆ, ਸਾਈਡ ਸਿਲਾਈ ਰੱਖਣੀ ਹੈ ਇਹਨਾਂ ਦੀ 21 ਇੰਚ। ਇੱਥੇ ਲਾ ਲਿਆ ਆਪਾਂ 21 ਇੰਚ ਤੇ ਨਿਸ਼ਾਨੀ। ਹੁਣ ਆਪਾਂ 21 ਦਾ ਕਰ ਲੈਣਾ ਅੱਧ। ਦੇਖੋ ਜੀ, 14 ਆ ਗਿਆ, 14 ਦਾ ਅੱਧ ਹੋ ਗਿਆ 7 ਇੰਚ, 7 ਇੰਚ ਹੋ ਗਿਆ। ਹੁਣ ਆਪਾਂ ਰੱਖਾਂਗੇ ਕਮਰ। ਕਮਰ ਹੈਗੀ ਆ ਜੀ ਇਹਨਾਂ ਦੀ 14 ਇੰਚ, 14 ਦਾ ਅੱਧ ਹੋ ਗਿਆ 7 ਇੰਚ। ਆਪਾਂ ਅੱਧਾ ਇੰਚ ਐਕਸਟਰਾ ਰੱਖਾਂਗੇ, ਪਲੇਟਸ 'ਚ ਆਊਗਾ। ਪਲੇਟਸ ਪਾਉਣ ਤੋਂ ਬਾਅਦ ਇਹਨੇ 14 ਜਾਣੀ 7 ਹੀ ਤਿਆਰ ਰਹਿ ਜਾਣਾ। ਆਪਾਂ 7.5 ਇੰਚ ਤੇ ਨਿਸ਼ਾਨੀ ਲਾਵਾਂਗੇ। ਕੱਲੀ ਜਿਹੜੀ ਕਮਰ ਦਾ ਨਾਪ ਹੁੰਦਾ, ਇਹ ਅੱਧਾ ਇੰਚ ਵਧਾ ਕੇ ਰੱਖੀਦਾ ਹੁੰਦਾ, ਹੋਰ ਆਪਾਂ ਕੋਈ ਵੀ ਵਧਾ ਘਟਾ ਕੇ ਨਹੀਂ ਰੱਖਣਾ ਹੈਗਾ। ਇਹਨਾਂ ਦੀ ਹਿੱਪ ਹੈਗੀ ਆ ਜੀ, ਹਿੱਪ ਹੈਗੀ ਆ 17 ਇੰਚ। ਦੇਖੋ, ਹਿੱਪ ਹੈਗੀ ਆ 17, 17 ਦਾ ਹਾਫ ਤੁਸੀਂ ਇਦਾਂ ਕਰ ਲਓ। 17 ਦਾ ਹਾਫ ਆ ਗਿਆ 8.5 ਇੰਚ। ਆ ਲਓ ਜੀ, ਆਪਾਂ ਇੱਥੇ 8.5 ਇੰਚ ਤੇ ਨਿਸ਼ਾਨੀ ਲਾ ਲਈ। ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਇਦਾਂ ਆਪਸ ਵਿੱਚ ਮਿਲਾ ਲੈਣਾ। ਆ ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਆਪਾਂ ਨੀਚੇ ਨੂੰ 11.5 ਇੰਚ ਤੇ ਪਾਵਾਂਗੇ ਤੇ ਨੀਚੇ ਨੂੰ ਜਿਹੜੀ ਇਹਨਾਂ ਦੀ ਲੰਬਾਈ ਹੈਗੀ ਉਹ ਰੱਖਾਂਗੇ ਜੀ ਆਪਾਂ 7 ਇੰਚ। ਤੇ ਜਿਹੜੀ ਇਹਨਾਂ ਦੀ ਚੌੜਾਈ ਆ, ਵੈਸੇ ਆਪਾਂ 3.5 ਰੱਖਦੇ ਹੁੰਨੇ ਆ, ਇਹਨਾਂ ਦੀ ਰੱਖਣੀ ਆ ਜੀ 3 ਇੰਚ।
16 ਇੰਚ Breast ਵਾਲਿਆਂ ਦੀ ਜੀ ਆਪਾਂ ਚੌੜਾਈ 3 ਇੰਚ ਰੱਖਣੀ ਹੈਗੀ। ਹੁਣ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ, ਇਹਨੂੰ ਨਹੀਂ ਛੇੜਨਾ ਆਪਾਂ। ਦੇਖੋ, ਇੱਥੋਂ ਆਪਾਂ 2 ਇੰਚ ਐਕਸਟਰਾ ਮਾਰਜਨ ਰੱਖਣਾਗਾ। ਇੱਥੋਂ ਇਹਦੇ ਨਾਲ ਐਦਾਂ ਮਿਲਾ ਦੇਣਾ ਤੇ ਆਹ ਵਾਲਾ ਜਿਹੜਾ ਆਪਾਂ ਕਾਰਨਰ ਬਣਾਇਆ ਸੀ, ਇਹਨੂੰ ਆਪਾਂ ਇਹਦੇ ਨਾਲ ਐਦਾਂ ਮਿਲਾ ਦੇਣਾ। ਹੁਣ ਆਪਾਂ ਕਰਾਂਗੇ ਜੀ ਕਮੀਜ਼ ਦੀ ਕਟਿੰਗ। ਲਓ ਜੀ, ਹੁਣ ਆਪਾਂ ਕੀ ਕਰਨਾ, ਜਿਹੜਾ ਬੈਕ ਵਾਲਾ ਪੱਲਾ ਉਹਨੂੰ ਐਦਾਂ ਕੱਢ ਦੇਣਾ। ਆਹ ਰਹਿ ਗਿਆ ਆਪਣਾ ਸਿੰਗਲ ਪੱਲਾ। ਫਰੰਟ ਵਾਲਾ ਪੱਲਾ ਜੀ, ਇਹ ਪਿਛਲਾ ਨਹੀਂ ਹੈਗਾ। ਪਿਛਲਾ ਆਪਾਂ ਆਹ ਦੇਖੋ ਜੀ, ਪਿਛਲਾ ਪੱਲਾ ਆਪਾਂ ਮਗਰ ਕੱਢਤਾ ਤੇ ਜਿਹੜੀ ਆਪਣੀ ਆ ਫਰੰਟ ਵਾਲੀ ਕਾਟ ਆ ਗਈ ਮੋਢੇ ਦੀ, ਇਸ ਤਰ੍ਹਾਂ ਆਪਾਂ ਇਹ ਪਾ ਦੇਣੀ ਆ। ਇਹ ਪਾਉਣ ਤੋਂ ਬਾਅਦ ਆਪਾਂ ਜੀ ਦੇਖੋ, ਆ ਜਿਹੜਾ ਕਮੀਜ਼ ਹੈਗਾ, ਇਹਦੇ ਸਿਰਫ ਇੱਧਰਲੇ ਪਾਸੇ ਨਿਸ਼ਾਨੀਆਂ ਨੇ ਨਾ, ਇਹਨਾਂ ਨੂੰ ਆਪਾਂ ਐਦਾਂ ਕਰ ਲੈਣਾ। ਐਦਾਂ ਕਰਕੇ ਬਸ ਇਹਨੂੰ ਰੱਖ ਦਿਓ, ਇਹ ਨਿਸ਼ਾਨੀਆਂ ਆਪਣੇ ਆਪ ਜੀ ਇੱਧਰ ਚਲੀਆਂ ਜਾਣਗੀਆਂ ਦੂਸਰੀ ਸਾਈਡ। ਹੁਣ ਆਪਾਂ ਜੀ ਪਿਛਲੇ ਗਲੇ ਦੀ ਕਟਿੰਗ ਤੇ ਤੁਹਾਨੂੰ ਪਲੇਟਸ ਪਾ ਕੇ ਦੱਸਾਂਗੇ ਵੀ ਕਿੱਦਾਂ ਪਾਉਣੀ। ਸਭ ਤੋਂ ਪਹਿਲਾਂ ਆਪਾਂ 2.25 ਇੰਚ ਤੇ ਪਿਛਲੇ ਗਲੇ ਦੀ ਚੌੜਾਈ ਰੱਖਣੀ ਹੈਗੀ ਤੇ ਨੀਚੇ ਨੂੰ ਜਿਹੜਾ ਆਪਾਂ ਗਲੇ ਦੀ ਲੰਬਾਈ ਹੈਗੀ ਉਹ 4.5 ਇੰਚ ਰੱਖਾਂਗੇ। ਤੇ ਇਸ ਤਰ੍ਹਾਂ ਜੀ ਆਪਾਂ ਚਾਕ ਦੇ ਨਾਲ ਗਲੇ ਨੂੰ ਗੋਲਾਈ ਦੇ ਦੇਣੀ ਹੈ। ਆ ਲਓ ਜੀ, ਆਹ ਆਪਣੇ ਗਲੇ ਦੀ ਕਟਿੰਗ ਹੋ ਗਈ। ਗਲੇ ਦੀ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਜੀ ਪਲੇਟਸ ਪਾਵਾਂਗੇ। ਪਲੇਟਸ ਇਹ ਪਾਉਣੀਆਂ ਨੇ, ਦੇਖੋ ਜੀ, ਅੱਗੇ ਵਾਲੀਆਂ ਵੀ 11.5 ਤੇ ਇਹ ਵੀ 11.5 ਤੇ। ਤੇ ਜਿਹੜੀ ਇਹਨਾਂ ਦੀ ਨੀਚੇ ਨੂੰ ਲੰਬਾਈ ਆ, ਉਹ ਆਪਾਂ ਇਹ ਵਧਾ ਕੇ ਰੱਖੀ ਦੀ ਹੁੰਦੀ ਹੈਗੀ, ਇਹ ਆਪਾਂ 7.5 ਰੱਖਾਂਗੇ। ਤੇ ਜਿਹੜੀ ਇਹਨਾਂ ਦੀ ਚੌੜਾਈ ਹੈਗੀ ਉਹ 3 ਇੰਚ, ਇੱਥੋਂ ਵੀ 3 ਇੰਚ, ਤੇ ਇਹਨਾਂ ਨੂੰ ਸਕੇਲ ਦੀ ਹੈਲਪ ਨਾਲ ਇਦਾਂ ਆਪਸ 'ਚ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਆ ਕਿਸੇ ਤਿੱਖੀ ਚੀਜ਼ ਨਾਲ, ਚਾਹੇ ਤੁਸੀਂ ਜਿੱਦਾਂ ਤੁਹਾਨੂੰ ਫਰੰਟ ਵਾਲੇ ਪੱਲੇ ਦਾ ਕਿਹਾ ਉਦਾਂ ਨਿਸ਼ਾਨੀਆਂ ਲਾ ਲਓ, ਇਹ ਇੱਕ ਹੀ ਪਲੇਟ ਹੀ ਹੁੰਦੀ ਹੈਗੀ, ਇਹ ਐਦਾਂ ਨਿਸ਼ਾਨੀ ਵੀ ਜੀ ਸਹੀ ਲੱਗ ਜਾਂਦੀ ਹੁੰਦੀ ਆ।
ਲਓ ਜੀ, ਹੁਣ ਆਪਾਂ ਜੀ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਾਂਗੇ। ਬਾਹਾਂ ਦੀ ਕਟਿੰਗ ਦੇ ਮੈਨੂੰ ਮੈਸੇਜ ਵੀ ਆਏ ਹੋਏ ਨੇ ਮੇਰੀ ਭੈਣ ਦੇ ਵੀ, ਦੀਦੀ ਆਪਾਂ ਵੀ ਮੋਢੇ ਤੋਂ ਨਾਪ ਲੈ ਕੇ ਵੀ ਕਿੱਦਾਂ ਬਾਂਹ ਦੀ ਕਟਿੰਗ ਕਰਨੀ ਹੈਗੀ, ਉਹ ਦੇਖ ਤੁਹਾਨੂੰ ਦੱਸਦੇ ਹਾਂ ਜੀ ਅੱਜ। ਵੈਸੇ ਮੈਂ ਦੱਸਦੀ ਤਾਂ ਹਰ ਇੱਕ ਵੀਡੀਓ 'ਚ ਹੁੰਨੀ ਹੈਗੀ ਭੈਣੇ, ਪਤਾ ਕੀ ਹੁੰਦਾ, ਵੀਡੀਓ ਨੂੰ ਤੁਸੀਂ ਜਦੋਂ ਦੇਖਦੇ ਹੋਗੇ ਤਾਂ ਉਹਨੂੰ ਸਕਿੱਪ ਨਾ ਕਰਿਆ ਕਰੋ। ਜਦੋਂ ਆਪਾਂ ਸਾਰੀ ਵੀਡੀਓ ਦੇਖਦੇ ਆਂਗੇ ਫੇਰ ਆਪਾਂ ਨੂੰ ਸਮਝ ਆਉਂਦਾ ਗਾ ਵੀ ਮੋਢੇ ਦੀ ਤੇ ਬਾਂਹ ਦੀ ਕਟਾਈ ਕਿੱਦਾਂ ਹੋਈ ਹੈਗੀ। ਆਹ ਦੇਖੋ ਜੀ, ਆਹ ਆਪਣੀ ਕਮੀਜ਼ ਦਾ ਮੋਢਾ ਗਾ। ਆਪਾਂ ਇੰਨਾ ਕੁ ਤਾਂ ਦੇਖੋ ਜੀ ਆਪਣਾ ਸਿਲਾਈ ਲਗਾਵਾਂਗੇ, ਆਪਾਂ ਉੱਪਰ ਸਿਲਾਈ ਲਾਵਾਂਗੇ ਨਾ, ਇੱਥੇ ਆਪਾਂ ਇੰਚੀ ਟੇਪ ਧਰ ਲੈਣਾ। ਜਿੱਧਰ ਜਿੱਧਰ ਨੂੰ ਇਹਦੀ ਗਲਾਈ ਆਈ ਜਾਊਗੀ ਇੱਦਾਂ ਇੰਚੀ ਟੇਪ ਨੂੰ ਘੁਮਾਈ ਜਾਣਾ। 8, ਦੇਖੋ ਇਹ ਹੋ ਗਿਆ ਜੀ 8.75 ਇੰਚ ਮੋਢਾ ਤਿਆਰ ਆਗਾ। 8.5 ਲਾ ਲਓ ਚਾਹੇ 8.75 ਲਾ ਲਓ, ਇੰਨਾ ਕੁ 16 Breast ਵਾਲਿਆਂ ਦਾ ਮੋਢਾ ਤਿਆਰ ਆਗਾ। ਦੇਖੋ ਜੀ 9.5 ਲਾਓ ਤੁਸੀਂ, 8.5। ਦੇਖੋ ਇਹ ਕੱਪੜਾ ਹੈਗਾ ਆਪਣਾ ਪੂਰਾ 8.5 ਹੀ ਹੈਗਾ। ਹੁਣ ਆਪਾਂ ਇਹ ਦੇਖਦੇ ਆਂਗੇ ਵੀ ਇਹਦੇ ਨਾਲ ਆਪਣਾ ਮੋਢਾ ਨਹੀਂ ਰੈਡੀ ਹੋਣਾ। ਦੇਖੋ ਜੀ ਇਹ ਆਪਣਾ ਕੱਪੜਾ ਹੈਗਾ 8.5 ਇੰਚ ਆ, ਆਪਾਂ 8.5 ਇੰਚ ਹੀ ਮੋਢਾ ਰੈਡੀ ਕਰਨਾ ਹੈ। ਬਹੁਤ ਹੀ ਔਖਿਆਈ ਦੇ ਨਾਲ ਮੋਢਾ ਰੈਡੀ ਹੋਊਗਾ। ਜੇ ਮਤਲਬ 9 ਇੰਚ ਮੋਢਾ ਰੈਡੀ ਕਰਨਾ ਹੁੰਦਾ ਤਾਂ ਆਪਾਂ ਨੂੰ ਇਹਦੇ ਵਿੱਚ ਜੋੜ ਪਾਉਣਾ ਪੈਣਾ ਸੀ। ਦੇਖੋ ਇਹ ਆਪਣਾ 8.5 ਹੈਗਾ, ਆਪਾਂ ਇੱਥੇ 8 ਇੰਚ ਤੇ ਨਿਸ਼ਾਨੀ ਲਾਉਣੀ ਹੈਗੀ। ਇੰਨਾ ਕੁ ਕੱਪੜਾ ਐਕਸਟਰਾ ਮਾਰਜਨ ਖਾਤਰ ਬਚੂਗਾ ਆਪਣਾ ਇੰਨਾ ਕੁ। ਤੇ ਇੱਥੇ ਆਪਾਂ ਲਾ ਲਈ ਜੀ ਨਿਸ਼ਾਨੀ, 3 ਇੰਚ ਤੇ ਹੀ ਕਾਟ ਪੈਂਦੀ ਹੁੰਦੀ ਆ ਹਰ ਇੱਕ ਬਾਂਹ ਦੇ ਸਾਈਜ਼ 'ਚ, ਆਪਾਂ 3 ਇੰਚ ਤੇ ਹੀ ਕਾਟ ਪਾਉਣੇ ਆਂਗੇ। ਆ ਲਓ ਜੀ, ਆ 3 ਇੰਚ ਹੋ ਗਿਆ, ਆਪਾਂ ਇੱਥੇ 3 ਇੰਚ ਤੇ ਨਿਸ਼ਾਨੀ ਲਾਤੀ। ਇਹ ਆ ਐਕਸਟਰਾ ਮਾਰਜਨ ਸਿਰਫ ਆਪਣੇ ਕੋਲੇ 1 ਇੰਚ ਹੀ ਹੈਗਾ। ਜਦੋਂ ਆਪਾਂ ਇੱਥੋਂ ਇੱਧਰ ਨੂੰ ਨਾਪਾਂਗੇ, ਦੇਖੋ ਆਪਾਂ ਇਹ ਰੱਖਿਆ ਹੈਗਾ 8 ਇੰਚ, ਜਦੋਂ ਆਪਾਂ ਇਹ ਇੱਧਰੋਂ ਇੱਧਰ ਨੂੰ ਨਾਪਾਂਗੇ 8.5 ਆਪਣਾ ਕੱਪੜਾ ਪੂਰਾ ਹੁੰਦਾ ਗਾ। ਠੀਕ ਆ ਜੀ, ਆਪਣਾ ਇਹ ਮੋਢਾ ਹੋ ਜਾਊਗਾ ਰੈਡੀ। ਐਕਸਟਰਾ ਮਾਰਜਨ ਸਿਰਫ ਆਪਣੇ ਕੋਲ ਇੰਨਾ ਕੁ ਰਹੂਗਾ। ਤੇ ਜਿਹੜੀ ਆਪਣੀ ਆਪਾਂ ਗਲਾਈ ਪਾਉਣੀ ਹੈਗੀ ਉਹ ਪਾਉਣੀ ਆ ਆਪਾਂ 2.5 ਇੰਚ ਦੇ। ਇਹਨੂੰ ਆਪਾਂ ਇਹਦੇ ਨਾਲ ਐਦਾਂ ਮਿਲਾ ਲੈਣਾ। ਐਦਾਂ ਮਿਲਾਉਣ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਅੱਧਾ ਅੱਧਾ ਇੰਚ ਆਪਾਂ ਇੱਧਰ ਨਿਸ਼ਾਨੀ ਲਾ ਲੈਣੀ ਹੈ ਇਸ ਤਰ੍ਹਾਂ। ਜਿੰਨੀ ਆਪਾਂ ਕਾਟ ਪਾਈ ਆ, ਇਹ ਕਾਟ ਜੇ ਉਨੀ ਹੀ ਪਈ ਹੋਊਗੀ ਤਾਂ ਕਦੇ ਵੀ ਆਪਣੀ ਬਾਂਹ ਦੇ ਵਿੱਚ ਝੋਲ ਨਹੀਂ ਪੈਂਦਾ ਤੇ ਨਾ ਹੀ ਮੋਢੇ 'ਚ ਝੋਲ ਪੈਂਦਾ ਗਾ। ਇਸ ਤਰ੍ਹਾਂ ਜੀ ਆਪਾਂ ਇੱਥੇ ਚਾਕ ਰੱਖ ਕੇ ਗਲਾਈ ਦੇ ਦੇਣੀ ਆ। ਗਲਾਈ ਜਿੱਥੇ ਤੱਕ ਆਪਣਾ ਮੋਢਾ ਤਿਆਰ ਆ ਸਿਰਫ ਉਨੀ ਹੀ ਦੇਣੀ ਹੈਗੀ।
ਆਹ ਲਓ ਜੀ। ਕਈ ਵਾਰੀ ਜੀ ਦੁਕਾਨਾਂ ਵਾਲੇ ਨਾ ਕੱਪੜਾ ਪੂਰਾ ਪੂਰਾ ਦਿੰਦੇ ਨੇ, ਵੀ ਸੂਟ ਦੀ ਕਟਿੰਗ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈ ਜੀ। ਆਹ ਦੇਖੋ, ਜਦੋਂ ਹੁਣ ਆਪਾਂ ਅੱਗੇ ਵਾਲੀ ਕਾਟ ਪਾਉਣੀ ਆ, ਜਿਹੜੇ ਆ ਦੋਵੇਂ ਸਿੱਧੇ ਪਾਸੇ ਨੇ ਚਾਹੇ ਪੁੱਠੇ ਪਾਸੇ ਨੇ, ਉਹ ਆਪਸ 'ਚ ਜੁੜੇ ਹੋਣੇ ਚਾਹੀਦੇ ਨੇ। ਇਹ ਨਹੀਂ ਹੈਗਾ ਵੀ ਇੱਕ ਪਾਸਾ ਦੇਖੋ, ਇੱਕ ਪ੍ਰਿੰਟ ਆ ਸਿੱਧਾ, ਇੱਧਰਲਾ ਹਿੱਸਾ ਉਲਟ ਹੋਵੇ, ਫੇਰ ਕੀ ਹੋਊਗਾ, ਜਿਹੜੀਆਂ ਆਪਣੀਆਂ ਕਾਟਾਂ ਨੇ ਇੱਕ ਅੱਗੇ ਚਲੀ ਜਾਊ, ਇੱਕ ਪਿੱਛੇ। ਇਸ ਤਰ੍ਹਾਂ ਜੀ ਜਦੋਂ ਆਪਾਂ ਕਾਟ ਪਾਉਣੀ ਆ ਤਾਂ ਦੋਵੇਂ ਅੱਗੇ ਵਾਲੀਆਂ ਕਾਟਾਂ ਅੱਗੇ ਹੀ ਆਉਣਗੀਆਂ। ਤੇ ਦੂਸਰੀ ਗੱਲ ਜੀ, ਸਿਰਫ ਦੋ ਪੱਲਿਆਂ 'ਚ ਕਾਟ ਪਾਉਣੀ ਆ, ਇੱਕ ਤੇ ਦੋ, ਦੋ ਪਿੱਛੇ ਛੱਡ ਦੇਣੇ ਨੇ। ਆਹ ਲਓ ਜੀ, ਆਹ ਪੈ ਗਈ ਆਪਣੀ ਮੋਢੇ ਦੀ ਕਾਟ। ਤੇ ਇਹਨਾਂ ਦੀ ਆਪਾਂ ਦੇਖੋ ਜਿੰਨੀ ਮੂਹਰੀ ਹੈਗੀ, ਮੂਹਰੀ ਰੱਖ ਕੇ, ਇਹਨਾਂ ਦੀ ਜਿੰਨੀ ਮੂਹਰੀ ਹੈਗੀ, ਮੂਹਰੀ ਹੈਗੀ ਇਹਨਾਂ ਦੀ 5 ਇੰਚ ਬਾਂਹ ਇਹਦੀ, ਇੱਥੋਂ ਆਪਾਂ ਇਦਾਂ ਨਿਸ਼ਾਨੀ ਲਾ ਲੈਣੀ ਆ। ਲਓ ਜੀ, ਇਦੋਂ ਘੱਟ ਆਪਾਂ ਇੱਥੋਂ ਮਾਰਜਨ ਵਾਲਾ ਕੱਪੜਾ ਨਹੀਂ ਰੱਖ ਸਕਦੇ। ਜੇ ਇਦੋਂ ਘੱਟ ਰੱਖਾਂਗੇ ਆਪਾਂ, ਜੇ ਆਪਣੇ ਕੋਲ ਇਦੋਂ ਘੱਟ ਕੱਪੜਾ ਹੁੰਦਾ ਤਾਂ ਆਪਾਂ ਇਹਦੇ ਵਿੱਚ ਜੋੜ ਪਾਉਣਾ ਸੀਗਾ। ਹੁਣ ਦੇਖੋ ਜੀ, ਆਪਣੇ ਕੋਲ 1 ਇੰਚ ਕੱਪੜਾ ਬਚ ਗਿਆ, ਤਾਂ ਇਹਦੇ ਨਾਲ ਜਿਹੜੀ ਸਿਲਾਈ ਆ ਨਿਕਲੂਗੀ ਨਹੀਂ, ਜਿਹੜੇ ਇੱਧਰਲੇ ਪਾਸੇ ਓਵਰਲਾਕ ਹੋ ਜੂਗੀ। ਵੈਸੇ ਆਪਾਂ ਨੂੰ ਜਿਹੜਾ ਐਕਸਟਰਾ ਮਾਰਜਨ ਵਾਸਤੇ ਕੱਪੜਾ ਜੀ ਉਹ 2 ਇੰਚ ਤਾਂ ਜ਼ਰੂਰ ਰੱਖਣਾ ਚਾਹੀਦਾ ਗਾ। ਜਿੱਦਾਂ 1 ਇੰਚ ਆ, ਆਪਾਂ ਨੂੰ ਐਕਸਟਰਾ ਮਾਰਜਨ ਦਾ ਕੱਪੜਾ 2 ਇੰਚ ਹੀ ਰੱਖਣਾ ਚਾਹੀਦਾ ਗਾ। ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਲਾਈਕ, ਕਮੈਂਟ ਐਂਡ ਸਬਸਕ੍ਰਾਈਬ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ।